ਸਵਾਗਤ ਹੈ ਚੈਨਲ craftyhands thirteen ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ, ਅੱਜ ਇਹ ਡੋਇਲੀ ਨਹੀਂ ਬਣਾਉਣੀ, ਅੱਜ ਆਪਾਂ ਹੈ ਫਲਾਵਰ ਦਾ ਜਿਹੜਾ ਹੈਗਾ ਟਿਊਟੋਰੀਅਲ ਸ਼ੇਅਰ ਕਰ ਰਹੀ ਹਾਂ ਮੈਂ ਤੁਹਾਡੇ ਨਾਲ। ਦੇਖੋ, ਬਹੁਤ ਸੋਹਣਾ ਲੱਗਦਾ ਇਹ। ਜੇ ਤੁਸੀਂ ਕਮੈਂਟਾਂ 'ਚ ਦੱਸਿਓ ਤਾਂ ਤੁਹਾਡੇ ਲਈ ਇਹ ਡੋਇਲੀ ਦਾ ਵੀ ਟਿਊਟੋਰੀਅਲ ਆਪਾਂ ਲੈ ਕੇ ਆਵਾਂਗੇ। ਸਾਰਾ ਕੁਛ ਇਹਦੇ ਲਈ ਦੇਖੋ, ਤੁਸੀਂ ਕੋਈ ਵੀ ਆਪਣਾ ਮਨਪਸੰਦ ਦਾ ਕਲਰ ਤੁਸੀਂ ਜਿਵੇਂ ਦਾ ਲੈਣਾ ਚਾਹੁੰਦੇ ਹੋ ਲੈ ਲਓ ਤੁਸੀਂ ਉਹ, ਉਹਦੇ 'ਚ ਕੋਈ ਆਪਾਂ ਨੂੰ ਇਹੋ ਜਿਹਾ ਨਹੀਂ ਹੈਗਾ। ਮੈਂ ਪਹਿਲਾਂ ਤੇ ਰੈੱਡ ਕਲਰ ਦਾ ਲਿੱਤਾ ਹੋਇਆ, ਮੈਂ ਹੁਣ ਅੱਜ ਆਪਾਂ ਯੈਲੋ ਕਲਰ ਦਾ ਬਣਾਵਾਂਗੇ ਮਲਟੀ। ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਧਾਗੇ ਨੂੰ ਇਸ ਤਰ੍ਹਾਂ ਜਿਵੇਂ ਫਿੰਗਰਸ ਦੇ ਉੱਤੇ ਆਪਾਂ ਲਗਾਉਂਦੇ ਹਾਂ, ਟਰਨ ਕਰਕੇ ਇਹਦੇ ਵਿੱਚ ਜੀ ਆਪਾਂ ਆਹ ਵਾਲਾ ਧਾਗਾ ਖਿੱਚ ਕੇ ਮੈਜਿਕ ਜਿਹੜਾ ਆਪਣਾ ਇਹ ਸਰਕਲ ਬਣ ਗਿਆ। ਇਹ ਮੈਜਿਕ ਸਰਕਲ ਬਣਾਉਣ ਤੋਂ ਬਾਅਦ ਆਪਾਂ ਜਿਹੜਾ ਇਹ ਤੇ ਤਿੰਨ ਦੀ ਚੇਨ ਕਰਨੀ ਹੈ, ਡਬਲ ਕਰੋਸ਼ੀਆ, ਸੈਕਿੰਡ ਜਿਹੜਾ ਆਪਣਾ ਥਰਡ ਦੀ ਚੇਨ ਕੀਤੀ ਆਪਾਂ ਵਿੱਚ ਇਹ ਕਰਨਾ ਵਾ ਕਾਊਂਟ। ਇਹ ਤਿੰਨ ਆਪਣੇ ਡਬਲ ਕਰੋਸ਼ੀਆ ਹੋ ਗਏ। ਇਹਦੇ ਵਿੱਚ ਆਪਾਂ ਸੋਲਾਂ ਜਿਹੜੇ ਡਬਲ ਕਰੋਸ਼ੀਆ ਬਣਾਉਣਾ ਵਾ। ਨਾਲ ਦੇ ਨਾਲ ਕਰਦੇ ਚਲੋ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਡਬਲ ਕਰੋਸ਼ੀਆ, ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਡਬਲ ਕਰੋਸ਼ੀਆ, ਤੇਰਾਂ ਚੌਦਾਂ ਪੰਦਰਾਂ ਸੋਲਾਂ। ਆਹ ਜਿਹੜਾ ਧਾਗਾ ਹੁੰਦਾ ਤੁਸੀਂ ਇਹਦੇ ਨਾਲ ਦੀ ਨਾਲ ਜੇ ਤੁਹਾਡਾ ਥੋੜ੍ਹਾ ਘੱਟ ਰਹਿੰਦਾ ਇਹਨੂੰ ਨਾਲ ਦੀ ਨਾਲ ਖਿੱਚ ਲਿਆ ਕਰੋ, ਨਹੀਂ ਤਾਂ ਜੇ ਇਹਦੇ ਅੰਦਰ ਤੁਹਾਡਾ ਉੱਤੇ ਤੱਕ ਹੋ ਗਿਆ ਤਾਂ ਫਿਰ ਆਪਾਂ ਨੂੰ ਇਹ ਖਿੱਚਣਾ ਔਖਾ ਹੋ ਜਾਣਾ ਵਾ ਫਿਰ। ਇਸ ਲਈ ਆਪਾਂ ਇਹਨੂੰ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਖਿੱਚਦੇ ਰਵਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ, ਸੋਲਾਂ ਆਪਣੇ ਡਬਲ ਕਰੋਸ਼ੀਆ ਹੋ ਗਏ ਨੇ। ਹੁਣ ਆਪਾਂ ਧਾਗੇ ਨੂੰ ਖਿੱਚ ਲੈਣਾ ਚੰਗੀ ਤਰ੍ਹਾਂ ਤੇ ਜਿਹੜੀ ਆਪਣੀ ਪਹਿਲੀ ਵਾਲੀ ਚੇਨ ਆ ਉਹਦੇ ਵਿੱਚ ਆਪਾਂ ਲਾ ਲੈਣਾ ਸਲਿੱਪ ਸਟਿਚ। ਕੁਛ ਇਸ ਤਰ੍ਹਾਂ ਆਪਣਾ ਇਹ ਪਹਿਲਾ ਸਰਕਲ ਬਣ ਗਿਆ। ਇਹ ਮੈਂ ਨੇੜੇ ਕਰਦਾ ਤਾਂ ਕਿ ਆਪਾਂ ਨੂੰ ਕਲੀਅਰ ਦਿਸੇ। ਹੁਣ ਆਪਾਂ ਇੱਥੇ ਨੌ ਦੀ ਚੇਨ ਕਰਨੀ ਆ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਯਾਨੀ ਕਿ ਜਿਹੜੇ ਆਪਣੇ ਫੋਰ ਚੇਨਸ ਹੋਣੀ ਆ ਜਿਹੜੀ, ਇਹ ਤਾਂ ਆਪਣੀ ਫਸਟ ਟਰਬਲ ਕਰੋਸ਼ੀਏ ਦੇ ਵਿੱਚ ਹੋ ਜਾਣੀ ਆ ਕਾਊਂਟ, ਤੇ ਜਿਹੜੇ ਫਾਈਵ ਨੇ ਆਪਣੀ ਉਹ ਚੇਨ ਦੇ ਵਿੱਚ ਹੋ ਜਾਣੇ ਨੇ। ਹੁਣ ਆਪਾਂ ਇੱਥੋਂ ਇੱਕ ਜਿਹੜੀ ਆਪਣਾ ਚੇਨ ਜਿਹੜੀ ਸਕਿਪ ਕਰਕੇ ਅਗਲੀ ਦੇ ਵਿੱਚ ਟਰਬਲ ਡਬਲ ਕਰੋਸ਼ੀਆ ਬਣਾਉਣਾ ਵਾ ਇਸ ਤਰ੍ਹਾਂ। ਫਿਰ ਤੋਂ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਦੀ ਚੇਨ ਕਰ ਲਈ। ਫਿਰ ਤੋਂ ਦੋ ਬਲ ਦੇ ਕੇ ਟਰਬਲ ਕਰੋਸ਼ੀਆ, ਡਬਲ ਤੇ ਆਪਾਂ ਇੱਕ ਦਿੰਦੇ ਹੁੰਦੇ ਹਾਂ, ਟਰਬਲ ਤੇ ਆਪਾਂ ਦੋ ਗੇੜੇ ਦੇਣੇ ਨੇ। ਇੱਕ ਛੱਡ ਕੇ ਚੇਨ, ਅਗਲੀ ਦੇ ਵਿੱਚ ਆਪਾਂ ਟਰਬਲ ਕਰੋਸ਼ੀਆ ਬਣਾਉਣਾ ਵਾ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਦੀ ਚੇਨ, ਫਿਰ ਤੋਂ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਰਿਪੀਟ ਕਰਨਾ ਵਾ। ਬਹੁਤ ਸੋਹਣਾ ਲੱਗਦਾ ਫੁੱਲ ਇਹ। ਤੁਸੀਂ ਇਹਨੂੰ ਕਿਤੇ ਵੀ ਰੁਮਾਲ ਬਣਾ ਲਓ ਚਾਹੇ ਤੁਸੀਂ। ਆਪਾਂ ਥੱਲਿਓਂ ਇੱਕ ਮਿੰਟਾਂ ਚੱਕ ਦਈਏ, ਆਪਾਂ ਨੂੰ ਕਲੀਅਰ ਦਿਸੇ ਤਾਂ ਕਿ ਆ ਡੋਇਲੀ ਬਣਾ ਲਓ, ਬੈਗਸ ਦੇ ਉੱਤੇ ਲਗਾ ਲਓ, ਜਾਂ ਬੱਚਿਆਂ ਦੀ ਆਪਾਂ ਫਰੋਕਸ ਬਣਾਉਂਦੇ ਆ ਉਹਨਾਂ ਦੇ ਉੱਤੇ, ਤੇ ਬਹੁਤ ਸੋਹਣਾ ਫੁੱਲ ਲੱਗਦਾ ਇਹ। ਬਣਾਉਣਾ ਕੋਈ ਔਖਾ ਜ਼ਿਆਦਾ ਨਹੀਂ ਹੈਗਾ। ਤਿੰਨ, ਚਾਰ, ਪੰਜ, ਪੰਜ ਦੀ ਚੇਨ ਕੀਤੀ ਆਪਾਂ, ਫਿਰ ਤੋਂ treble crochet, one chain skip ਕਰਕੇ ਇਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਸਕਿਪ ਕੀਤਾ ਇੱਕ ਆਪਾਂ ਤੇ ਅਗਲੇ ਦੇ ਟਰਬਲ ਕਰੋਸ਼ੀਆ ਦੋ ਬਲ ਦੇ ਕੇ ਫਿਰ ਤੋਂ ਪੰਜ ਦੀ ਚੇਨ, ਦੋ ਬਲ ਦਿੱਤੇ, ਟਰਬਲ ਕਰੋਸ਼ੀਆ, ਇੱਕ, ਦੋ, ਤਿੰਨ, ਚਾਰ, ਪੰਜ, ਦੋ ਬਲ ਕਰੋਸ਼ੀਆ ਦੇ ਤੇ ਦੇਣੇ ਨੇ ਇੱਕ ਕਰਕੇ ਇਸ ਤਰ੍ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਕਰਕੇ ਹੁਣ ਜਿਹੜੀ ਆਪਣੀ ਇੱਥੇ ਚੇਨ ਸੀ, ਇਹਦਾ ਆਪਾਂ ਯਾਨੀ ਕਿ ਬਣਾਉਣਾ ਆਪਣਾ ਇਹ ਇੱਕ, ਦੋ, ਤਿੰਨ, ਚੌਥੀ ਦੇ ਚੇਨ ਦੇ ਵਿੱਚ ਆਪਾਂ ਸਲਿੱਪ ਸਟਿਚ ਲਗਾਉਣਾ। ਆ ਦੇਖੋ, ਇਸ ਤਰ੍ਹਾਂ ਆਪਣਾ ਇਹ ਸਰ ਰਾਊਂਡ ਜਿਹੜਾ ਬਣ ਗਿਆ। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਕਿਉਂਕਿ ਆਪਾਂ ਥੱਲੇ ਸੋਲਾਂ ਕੀਤੇ ਸੀ, ਉੱਪਰ ਆਪਾਂ ਇੱਕ ਇੱਕ ਸਕਿੱਪ ਕਰਤਾ, ਉੱਪਰ ਆਪਣੇ ਅੱਠ ਬਣ ਗਏ। ਜਦੋਂ ਆਪਾਂ ਜਿਹੜੇ ਇਹ ਲੈਂਦੇ ਆ ਨਾ ਆਪਾਂ ਘੁਰੇ ਕਹਿ ਲਓ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਆ, ਤੁਸੀਂ ਜਦੋਂ ਉਹਨਾਂ ਨੂੰ ਜੋੜੇ ਦੇ ਵਿੱਚ ਪ੍ਰੋਪਰ ਇੱਕ ਸਾਰ ਲਵੋਗੇ ਤਾਂ ਤੁਹਾਡੀ ਜਿਹੜੀ ਆਹ ਗਿਣਤੀ ਕਾਊਂਟਿੰਗ ਦੇ ਵਿੱਚ ਕਦੇ ਵੀ ਗਲਤ ਨਹੀਂ ਹੋਊਗੀ ਤੇ ਤੁਹਾਡੇ ਪ੍ਰੋਪਰ ਜਿਵੇਂ ਆਪਾਂ ਇੱਕ ਇੱਕ ਛੱਡਿਆ ਤਾਂ ਉਸੇ ਤਰ੍ਹਾਂ ਹੀ ਸਾਰਾ ਰਾਊਂਡ ਪੂਰਾ ਆਊਗਾ। ਜੇ ਕਿਤੇ ਤੁਹਾਡੇ ਥੱਲਿਓਂ ਇੱਥੇ ਜੇ ਇਹਦੇ ਵਿੱਚੋਂ ਫਰਕ ਪੈ ਗਿਆ, ਪੰਦਰਾਂ ਹੋ ਗਏ ਜਾਂ ਤੇਰਾਂ ਆ ਗਏ, ਤਾਂ ਫਿਰ ਤੁਹਾਡੇ ਇੱਕ ਦਾ ਅੱਧਾ ਦੇ ਵਿੱਚ ਤੁਹਾਡੇ ਸਰਕਲ ਉੱਪਰ ਜਦੋਂ ਬਣਨਾ ਤੁਸੀਂ ਉਹਦੇ 'ਚ ਫਰਕ ਪੈ ਜਾਣਾ ਵਾ। ਤਾਂ ਕਰਕੇ ਥੱਲੇ ਤੋਂ ਜਦੋਂ ਤੁਸੀਂ ਆਹ ਜਦੋਂ ਸਰਕਲ ਬਣਾਉਣਾ ਨਾ, ਇਹਦਾ ਬਹੁਤ ਤੁਸੀਂ ਧਿਆਨ ਰੱਖਣਾ ਵਾ। ਹਮੇਸ਼ਾ ਜਿਹੜੇ ਆਪਣੇ ਘੂਰੇ ਬਣਾਉਣੇ ਨੇ, ਇਹ ਤੁਸੀਂ ਆਪਣੇ ਗਿਣ ਕੇ ਚੰਗੀ ਤਰ੍ਹਾਂ ਫਿਰ ਬਣਾਉਣੇ ਨੇ। ਆਪਾਂ ਇੱਥੇ ਆ ਗਏ। ਹੁਣ ਆਪਾਂ ਇੱਥੇ ਜਿਹੜੀ ਪੰਜ ਦੀ ਚੇਨ ਕੀਤੀ ਹੈ, ਪੰਜ ਦੀ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਸਲਿੱਪ ਸਟਿਚ ਲਗਾ ਲਿਆ। ਹੁਣ ਆਪਾਂ ਇੱਥੇ ਇੱਕ, ਦੋ, ਤਿੰਨ, ਤਿੰਨ ਦੀ ਚੇਨ ਕਰਕੇ ਹੁਣ ਜਿਹੜੀ ਆਪਣੀ ਆਹੀ ਚੇਨ ਆ, ਇਹਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਨੇ ਨੇ ਹੁਣ ਦਸ, ਤਿੰਨ ਡਬਲ ਕਰੋਸ਼ੀਆ, ਚਾਰ ਡਬਲ ਕਰੋਸ਼ੀਆ, ਪੰਜ ਡਬਲ ਕਰੋਸ਼ੀਆ, ਛੇ, ਸੱਤ, ਅੱਠ, ਨੌ, ਦਸ। ਦੇਖੋ, ਇਸ ਤਰ੍ਹਾਂ ਆਪਣੇ ਜਿਹੜੀ ਪੰਜ ਦੀ ਚੇਨ ਕੀਤੀ ਸੀ ਉਹਦੇ ਵਿੱਚ ਆਪਣੇ ਇਹ ਦਸ ਡਬਲ ਕਰੋਸ਼ੀਆ ਆਪਾਂ ਕਰ ਲਏ ਨੇ। ਹੁਣ ਦੇਖੋ, ਆਪਾਂ ਅਗਲੇ 'ਚ ਨਹੀਂ ਕਰਨੀ, ਹੁਣ ਆਪਾਂ ਇਸ ਤਰ੍ਹਾਂ ਇਹਨੂੰ ਫੜ ਲੈਣਾ ਵਾ, ਯਾਨੀ ਜਿਹੜੀ ਆਪਣੀ ਆਹ ਵਾਲਾ ਬਣਾਇਆ ਸੀ ਨਾ ਟਰਬਲ ਕਰੋਸ਼ੀਆ, ਹੁਣ ਆਪਾਂ ਬਿਨਾਂ ਕੋਈ ਚੇਨ ਕੀਤੇ ਇਹਦੇ ਵਿੱਚ ਦਸ ਡਬਲ ਕਰੋਸ਼ੀਆ ਬਣਾਵਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇਹਨੂੰ ਥੋੜ੍ਹਾ ਜਿਹਾ ਤੁਸੀਂ ਖਿੱਚ ਲਓ, ਅੱਠ ਹੋ ਗਏ ਆਪਣੇ ਇਹ, ਨੌ, ਦਸ। ਆਹ ਦੇਖੋ, ਇਸ ਤਰ੍ਹਾਂ ਇਹ ਆਪਣੀ ਇਸ ਤਰ੍ਹਾਂ ਦੀ ਸ਼ੇਪ ਆਉਂਦੀ ਆ। ਹੁਣ ਆਪਾਂ ਇੱਥੋਂ ਜਿਹੜਾ ਹੈਗਾ ਇਹ ਜਿਹੜੀ ਆਪਾਂ ਪੰਜ ਦੀ ਚੇਨ ਕੀਤੀ ਸੀ, ਫਸਟ ਵਾਲੀ ਜਿਹੜੀ ਚੇਨ ਆ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਇਹਨੂੰ ਸਲਿੱਪ ਸਟਿਚ ਲਗਾ ਦੇਣਾ ਵਾ। ਇਸ ਤਰ੍ਹਾਂ ਆਪਣਾ ਇਹ ਇੱਥੋਂ ਮੁੜ ਗਿਆ ਇਹ। ਹੁਣ ਇੱਥੇ ਆਪਾਂ ਤਿੰਨ ਦੀ ਚੇਨ ਕਰਨੀ ਆ। ਫਿਰ ਤੋਂ ਆਪਾਂ ਜਿਹੜੀ ਪੰਜ ਦੀ ਚੇਨ ਆ, ਇਹਦੇ ਵਿੱਚ ਜਿਵੇਂ ਆਪਾਂ ਇਹਦੇ ਵਿੱਚ ਦਸ ਡਬਲ ਕਰੋਸ਼ੀਆ ਕੀਤੀ ਸੀ, ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਵੀ ਡਬਲ ਕਰੋਸ਼ੀਆ ਕਰਨੇ ਨੇ। ਦੋ, ਚਾਰ, ਛੇ, ਸੱਤ, ਅੱਠ, ਨੌ, ਦਸ। ਦਸ ਹੋ ਗਏ। ਹੁਣ ਤੋਂ ਆਪਾਂ ਫਿਰ ਤੋਂ ਜਿਹੜੀ ਇਹ ਵਾਲੀ ਆਪਣੀ ਆ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਡਬਲ ਕਰੋਸ਼ੀਆ ਜਿਹੜਾ ਕੀਤਾ ਸੀ, ਉਹਦੇ ਵਿੱਚ ਹੁਣ ਆਪਾਂ ਦਸ ਜਿਹੜੇ ਨੇ ਡਬਲ ਕਰੋਸ਼ੀਆ ਕਰਾਂਗੇ। ਦੋ ਹੋ ਗਏ ਨੇ ਆਪਣੇ, ਤਿੰਨ ਡਬਲ ਕਰੋਸ਼ੀਆ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਹੋ ਗਏ ਆਪਣੇ। ਫਿਰ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਟਰਨ ਕਰਨੀ ਆ ਔਰ ਜਿਹੜੀ ਆਪਣੀ ਪਹਿਲੀ ਵਾਲੀ ਚੇਨ ਆ, ਫਸਟ ਵਾਲੀ ਚੇਨ ਆ ਨਾ ਜਿਹੜੀ ਆਪਣੀ, ਇਹਦੇ ਵਿੱਚ ਆਪਾਂ ਇੱਥੇ ਸਲਿੱਪ ਸਟਿਚ ਲਗਾ ਦੇਣਾ ਇਹਨੂੰ। ਆਹ ਦੇਖੋ, ਇਹਦੀ ਲੁੱਕ ਜਿਹੜੀ ਆ ਉਹ ਇਸ ਤਰ੍ਹਾਂ ਬਣਨੀ ਸ਼ੁਰੂ ਹੋ ਗਈ ਆ ਇਹ। ਤੇ ਫਿਰ ਤੋਂ ਆਪਾਂ ਤਿੰਨ ਦੀ ਚੇਨ ਕਰਨੀ ਆ।